ਵੀਰੋ ਵਧੀਆ। ਕੋਈ ਨਹੀਂ, ਜੰਗ ਲੜਨੀ ਆ ਤੁਸੀਂ ਲੜੋ, ਸਾਨੂੰ ਇਤਰਾਜ਼ ਨਹੀਂ ਹੈ। ਪਰ ਮੈਂ ਇੱਕ ਮੇਰੀ ਗੱਲ ਸੁਣ ਲਓ ਗੌਰ ਨਾਲ। ਆਹ ਸਬਜ਼ੀ 2000 ਨੂੰ ਪਾਣੀ ਲਾ ਕੇ ਮੈਂ ਪਾਲੀ ਆ, ਹਜੇ ਸਬਜ਼ੀ ਲੱਗਣ ਲੱਗੀ, 2.5-3 ਮਹੀਨੇ ਹੋ ਗਏ ਮੈਂ ਬੌਲੀ ਚੁੱਕ ਕੇ ਇਹਦੇ ਵਿੱਚ ਈ ਖੜਾ। ਕਣਕ ਸਾਡੀ ਵਿਕੀ ਕੋਈ ਨਹੀਂ, ਉਹ ਘਰ ਪਈ ਆ ਤੇ ਉਹ ਪਰੇ ਨਰਮਾ ਬੀਜ ਦਿੱਤਾ। ਤੇ ਮੇਰੀ ਗੱਲ ਸੁਣ ਲਓ ਵੀ ਜੇ ਕੋਈ ਗੋਲੀ, ਬੰਦੂਕ, ਬਰੂਦ, ਗੋਲਾ ਇੱਥੇ ਆ ਡਿੱਗਿਆ ਤੇ ਸਾਰੀਆਂ ਫੌਜਾਂ ਇੱਕ ਪਾਸੇ ਹੋਣਗੀਆਂ ਤੇ ਕੱਲਾ ਹਾਜੀ ਇੱਕ ਪਾਸੇ ਹੋਊਗਾ ਤੇ ਗੋਡੇ ਵੱਢੂੰ ਮੈਂ ਤੁਹਾਡੇ। ਬਹੁਤ ਮਿਹਨਤ ਕਰਕੇ ਏਨੂੰ ਸਿਰੇ ਲਾਇਆ, ਕਣਕ ਸੜੀ ਉਹ ਹਜੇ ਘਰ ਪਈ ਆ ਸਾਡੀ, ਨਹੀਂ ਵਿਕੀ। ਇਸ ਵਾਸਤੇ ਮੈਂ ਤੁਹਾਨੂੰ ਕਹਿਣਾ ਵੀ ਆਪਣਾ ਹਿਸਾਬ ਨਾਲ ਜਿੱਥੇ ਕੋਈ ਖਾਲੀ ਜਗ੍ਹਾ ਦੇਖ ਕੇ ਲੜ ਲਿਓ ਜਿੱਥੇ ਲੜਨਾ ਹੋਇਆ, ਇੱਥੇ ਨਹੀਂ ਲੜਨਾ ਆ ਕੇ। ਮੈਂ ਤੁਹਾਨੂੰ ਦੱਸ ਦੇਣਾ, ਬਹੁਤ ਅੱਕੇ ਸਤੇ ਪਏ ਆ। ਗੋਡੇ ਵੱਢੂੰ ਮੈਂ ਤੁਹਾਡੇ ਗੋਡੇ, ਕਿਸੇ ਭੁੱਲ 'ਚ ਨਹੀਂ ਰਹਿਣਾ। ਗੱਲ ਸੁਣ ਲੈ, ਆ ਕੇ ਜੰਗ ਲੜਨੀ ਐ ਵੀ ਜਿੱਥੇ ਮਰਜ਼ੀ ਲੜਿਓ ਬਾਈ, ਸਾਨੂੰ ਨਾ ਦੁਖੀ ਕਰਿਓ। ਅਸੀਂ ਅੱਗੇ ਬਹੁਤ ਪਰੇਸ਼ਾਨ ਆ ਤੇ ਅੱਕੇ ਸਤੇ ਪਏ ਆ, ਹੱਦ ਹੋਈ ਪਈ ਆ। ਉਧਰੋਂ ਗਰਮੀ ਚੜ੍ਹੀ ਆਉਂਦੀ ਐ, ਇਹਨਾਂ ਨੂੰ ਜੰਗ ਦੀ ਪਈ ਹੋਈ ਐ ਯਾਰ, ਕੋਈ ਗੱਲ ਕਰਨ ਵਾਲੀ ਕਰੋ। ਹਾਂ। ਵੀ ਏਦਾਂ ਦੇ ਮੌਸਮ ਵਿੱਚ ਛੇਤੀ ਕੋਈ ਵਿਆਹ ਨਹੀਂ ਰੱਖਦਾ, ਇਹ ਜੰਗ ਰੱਖੀ ਖੜੇ। ਕਮਾਲ ਵਾਲੀ ਗੱਲ।